ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਮਹਾਨ ਸੰਤ, ਕਵੀ ਤੇ ਭਗਤ ਕਬੀਰ ਜੀਆਂ ਦਾ ਜਨਮ ਦਿਨ ਹੈ। ਅੱਜ ਤੋਂ ਛੇ ਸੌ ਸਤਾਈ ਸਾਲ ਪਹਿਲਾਂ ਉਹ ਇਸ ਧਰਤੀ ਤੇ ਜਨਮੇ ਤੇ ਉਹਨਾਂ ਨੇ ਆਪਣੀ ਬੇਬਾਕ ਬਾਣੀ ਦੇ ਨਾਲ ਬਹੁਤ ਵੱਡੇ ਦੱਬੇ ਕੁਚਲੇ ਲੋਕਾਂ ਦੇ ਵਿੱਚ ਆਪਣਾ ਸਥਾਨ ਬਣਾਇਆ ਤੇ ਸਾਰੇ ਭਾਰਤ ਦੇ ਵਿੱਚ ਅੱਡ ਅੱਡ ਥਾਵਾਂ 'ਤੇ ਤੁਹਾਨੂੰ ਕਬੀਰ ਜੀ ਦੀ ਬਾਣੀ ਦਾ ਉਚਾਰਨ ਕਰਦੇ, ਉਹਦੇ 'ਤੇ ਅਮਲ ਕਰਦੇ ਬਹੁਤ ਸਾਰੇ ਲੋਕ ਮਿਲਣਗੇ। ਤੇ ਉਹਨਾਂ ਨੇ ਭਾਰਤ ਦੇ ਅੰਦਰ ਉਸ ਵਕਤ ਜੋ ਜਾਤ ਪਾਤ ਦਾ ਬਹੁਤ ਵੱਡਾ ਬੋਲਾ ਸੀ, ਬੋਲਬਾਲਾ ਸੀ, ਜਿਹੜਾ ਹੁਣ ਵੀ ਬਥੇਰਾ ਖੈਰ, ਉਹਦੇ ਉਹਨੂੰ ਚੈਲੰਜ ਕਰਦਿਆਂ ਹੋਇਆਂ, ਕੋਈ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਅਸੀਂ ਗੱਲ ਨਹੀਂ ਕਰਨਾ ਚਾਹੁੰਦੇ, ਨਾ ਕਿਸੇ ਜਾਤ ਵਿਸ਼ੇਸ਼ ਦੀ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਜੋ ਕਿਹਾ, ਜੇ ਕਿਤੇ ਅੱਜ ਉਹਨਾਂ ਨੂੰ ਬਿਨਾਂ ਕੋਟ ਕੀਤਿਆਂ ਕੋਈ ਕਹੇ ਤਾਂ ਕਈ ਲੋਕ ਉਹਨੂੰ ਆਪਣੀਆਂ ਭਾਵਨਾਵਾਂ 'ਤੇ ਠੇਸ ਸਮਝ ਕੇ ਮੁਕੱਦਮਿਆਂ 'ਤੇ ਮੁਕੱਦਮੇ ਕਰ ਸਕਦੇ ਹੈ। ਪਰ ਉਦੋਂ ਇਹ ਅਜੇ ਧਾਰਾਵਾਂ ਹੈ ਨਹੀਂ ਸੀਗੀਆਂ ਮਨ ਠੇਸ ਪਹੁੰਚਣ ਵਾਲੀਆਂ, ਜਾਂ ਠੇਸ ਅਜੇ ਉਦੋਂ ਦਲੀਲ ਮਾੜੀ ਮੋਟੀ ਚੱਲਦੀ ਸੀ। ਹੁਣ ਦਲੀਲ ਦਾ ਜ਼ਮਾਨਾ, ਹਾਲਾਂਕਿ ਵਿਗਿਆਨ ਦੇ ਹਿਸਾਬ ਨਾਲ ਦਲੀਲ ਦਾ ਜ਼ਮਾਨਾ ਅੱਗੇ ਆਉਣਾ ਚਾਹੀਦਾ ਸੀ, ਗੱਲ ਅਸੀਂ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਪਿਛਾਂਹ ਨੂੰ ਗਏ ਆ। ਉਹ ਕਹਿੰਦੇ ਹੈ ਵੀ ਜੇ ਤੂੰ ਜਾਂ ਤੋਂ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਣ ਵਾਟ ਔਰ ਆਣ ਵਾਟ ਕਾਹੇ ਨਹੀਂ ਆਇਆ। ਵੀ ਜੇ ਤੂੰ ਆਪਦੇ ਆਪ ਨੂੰ ਬ੍ਰਾਹਮਣ ਸਮਝ ਕੇ, ਬ੍ਰਾਹਮਣੀ ਦਾ ਪੁੱਤਰ ਸਮਝ ਕੇ ਕਰਦਾ ਹੈ ਵੀ ਬ੍ਰਾਹਮਣੀ ਦੇ ਘਰ ਜੰਮਿਆ ਤੇ ਮੈਂ ਬ੍ਰਾਹਮਣ ਹਾਂ, ਤਾਂ ਫਿਰ ਤੇਰਾ ਜਨਮ ਹੋਰ ਕਿਸੇ ਤੌਰ ਤਰੀਕੇ ਨਾਲ ਕਿਉਂ ਨਹੀਂ ਹੋਇਆ? ਜਿਹਦੇ ਤਰੀਕਿਆਂ ਨਾਲ ਸ਼ੂਦਰਾਂ ਦੇ ਦੂਜਿਆਂ ਦੇ ਜਨਮ ਹੁੰਦੇ ਆ, ਉਦਾਂ ਹੀ ਤੇਰਾ ਹੋਇਆ ਹੋਇਆ। ਸੋ ਬੜੀ ਵੱਡੀ ਦਲੀਲ ਹੈ, ਅੱਜ ਵੀ ਸਾਨੂੰ ਇਹਨੂੰ ਸੋਚਣ ਦੀ ਲੋੜ ਹੈਗੀ ਹੈ। ਦੂਜਾ ਉਹਨਾਂ ਨੇ ਇੱਕ ਹੋਰ ਕਿਹਾ, ਸੂਰਾ ਸੋ ਪਹਿਚਾਣੀਐ ਜੋ ਲੜੈ ਦੀਨ ਕੇ ਹੇਤ, ਸੋ ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੋ ਇਹ ਕਮਿਟਮੈਂਟ ਦੀ ਗੱਲ, ਦ੍ਰਿੜਤਾ ਦੀ ਗੱਲ ਬਹੁਤ ਸਾਰੀ ਸਾਨੂੰ ਅੱਜ ਅੱਜ ਸਾਡੇ ਜਦੋਂ ਭਾਰਤ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੇ ਲੜਦੇ ਲੋਕ ਹੈ ਨਾ, ਸੱਚਮੁੱਚ ਚਾਹੇ ਉਹਨਾਂ ਨੇ ਕਬੀਰ ਜੀਆਂ ਨੂੰ ਨਾ ਵੀ ਪੜ੍ਹਿਆ ਹੋਵੇ, ਲੱਗਦਾ ਇਹ ਹੈ ਵੀ ਪੁਰਜਾ ਪੁਰਜਾ ਕੱਟ ਮਟਾਉਣ ਤੱਕ ਲੱਗੇ ਹੋਏ ਹੈ ਤੇ ਖੇਤ ਨਹੀਂ ਛੱਡਦੇ। ਆ ਕੁਛ ਦਿਨ ਪਹਿਲਾਂ ਇੱਕ ਮੈਡਲੀਨ ਜਹਾਜ਼, ਜਿਹੜਾ ਸਮੁੰਦਰੀ ਜਹਾਜ਼ ਫਲਸਤੀਨੀ ਲੋਕਾਂ ਲਈ ਰਾਹਤ ਸਮੱਗਰੀ ਲੈ ਕੇ ਜਾ ਰਿਹਾ ਸੀ, ਇੱਕ ਸੌ ਸੱਠ ਮੀਲ ਇੱਕ ਸੌ ਸੱਠ ਕਿਲੋਮੀਟਰ ਦੂਰ ਜਿਹੜੀ ਇਰਾ ਇਜ਼ਰਾਈਲ ਦੀ ਜਿਹੜੀ ਫੌਜ ਹੈ ਉਹਨੇ ਉਹਨੂੰ ਕਾਬੂ ਕਰ ਲਿਆ ਤੇ ਬੰਦਿਆਂ ਨੂੰ ਉਹ ਫੜ ਕੇ ਅੰਦਰ ਦੇ ਲਿਆ। ਤੇ ਉਹਨਾਂ ਦੇ ਵਿੱਚ ਜਿਹੜੀ ਇੱਕ ਜਿਹੜੀ ਕੁੜੀ ਹੈ ਰੀਮਾ ਹਸਨ। ਰੀਮਾ ਹਸਨ ਯੂਰਪੀਅਨ ਯੂਨੀਅਨ ਦੀ ਇੱਕ ਮੈਂਬਰ ਪਾਰਲੀਮੈਂਟ ਹੈ। ਉਹਦਾ ਜਨਮ ਸੀਰੀਆ ਦੇ ਵਿੱਚ ਜਿਹੜੇ ਫਲਸਤੀਨੀ ਲੋਕ ਕੈਂਪਾਂ 'ਚ ਰਹਿੰਦੇ ਹੈ, ਰਾਹਤ ਕੈਂਪਾਂ 'ਚ, ਉੱਥੇ ਹੋਇਆ ਸੀਗਾ। ਉਹ ਫਿਰ ਹੌਲੀ ਹੌਲੀ ਪੜ੍ਹਦੀ ਗਈ ਅਤੇ ਫਰਾਂਸ ਚਲੀ ਗਈ। ਫਰਾਂਸ ਦੇ ਵਿੱਚ ਇੱਕ ਵਕੀਲ ਬਣ ਗਈ। ਵਕੀਲ ਬਣ ਕੇ ਉਹ ਇੱਕ ਹੁਣ ਮੈਂਬਰ ਪਾਰਲੀਮੈਂਟ ਹੈ ਯੂਰਪੀਅਨ ਯੂਨੀਅਨ ਦੀ। ਉਹ ਵੀ ਉਹਨਾਂ ਬਾਰਾਂ ਜਣਿਆਂ ਦੇ ਵਿੱਚ ਸ਼ਾਮਲ ਸੀ ਜਿਹੜੇ ਉਹ ਰਾਹਤ ਸਮੱਗਰੀ ਲੈ ਕੇ ਗਏ ਸੀ। ਉਹਦੇ ਤੋਂ ਇਜ਼ਰਾਈਲੀ ਕਹਿ ਰਹੇ ਹੈ ਵੀ ਤੂੰ ਆ, ਤੈਨੂੰ ਅਸੀਂ ਦੇਸ਼ ਨਿਕਾਲਾ ਦੇਣਾ, ਇੱਥੋਂ ਕੱਢਣਾ ਹੈਗਾ, ਇਹਨਾਂ ਪੇਪਰਾਂ 'ਤੇ ਦਸਤਖਤ ਕਰ ਦੇ। ਉਹ ਕਹਿੰਦੀ ਦਸਤਖਤ ਨਹੀਂ ਹੋ ਸਕਦੇ। ਸੋ ਪੁਰਜਾ ਪੁਰਜਾ ਕੱਟ ਮਾਰਨ ਵਾਲੇ ਸਿੱਖ ਇਤਿਹਾਸ ਤਾਂ ਭਰਿਆ ਪਿਆ, ਪਰ ਇਕੱਲਾ ਸਿੱਖ ਇਤਿਹਾਸ ਨਹੀਂ, ਦੁਨੀਆ ਦਾ ਇਤਿਹਾਸ ਹੈ ਜਿਹੜਾ ਇਸ ਗੱਲ ਨਾਲ ਭਰਿਆ ਹੋਇਆ ਹੈ, ਜਦੋਂ ਅਸੀਂ ਥੋੜ੍ਹੀ ਜਿਹੀ ਅੱਖ ਖੋਲ੍ਹ ਕੇ ਦੂਰ ਤੱਕ ਨਿਗਾਹ ਮਾਰਦੇ ਹਾਂ ਤਾਂ। ਸੋ ਭਗਤ ਕਬੀਰ ਜੀ ਨੂੰ ਅਸੀਂ ਆਪਣੇ ਵੱਲੋਂ ਨਮਨ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਜਿਹੜੀ ਸਿੱਖਿਆ ਹੈ ਉਹਦੇ 'ਤੇ ਚੱਲਣ ਦੀ ਅਸੀਂ ਕੋਸ਼ਿਸ਼ ਕਰੀਏ। ਦੂਸਰਾ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਵੀ ਮਹਾਕੁੰਭ ਦੇ ਵਿੱਚ ਜਿਹੜੀ ਮੌਣੀ ਅਮਾਵਸਿਆ ਅਮਾਵਸਿਆ ਸੀ, ਅਮਾਵਸਿਆ ਤੇ ਉਹ ਉਨੱਤੀ ਜਨਵਰੀ ਨੂੰ ਉੱਥੇ ਬਹੁਤ ਭਗਦੜ ਮੱਚੀ। ਭਗਦੜ ਮੱਚਣ ਨਾਲ ਲੋਕ ਮਾਰੇ ਗਏ। ਪਹਿਲਾਂ ਤਾਂ ਸਰਕਾਰ ਨੇ ਇਸ ਨੂੰ ਮੰਨਿਆ ਹੀ ਨਹੀਂ ਵੀ ਕੋਈ ਭਗਦੜ ਦੇ ਵਿੱਚ ਬੰਦੇ ਮਾਰੇ ਹੈ। ਫਿਰ ਹੌਲੀ ਹੌਲੀ ਮੰਨਿਆ ਇੱਕ ਦਿਨ ਪਾ ਕੇ ਵੀ ਹਾਂ ਮਾਰੇ ਗਏ। ਫਿਰ ਜਾ ਕੇ ਵੀਹ ਦਿਨ ਇੱਕੀ ਦਿਨਾਂ ਬਾਅਦ ਯੋਗੀ ਅਦਿੱਤਿਆਨਾਥ ਮੰਨਦੇ ਆ ਵੀ ਤੀਹ ਬੰਦੇ ਮਾਰੇ ਗਏ। ਹੁਣ ਤੱਕ ਵੀ ਉਹਨਾਂ ਦੇ ਆਪਣੇ ਰਿਕਾਰਡ ਦੇ ਵਿੱਚ ਉਹਨਾਂ ਨੇ ਤੀਹ ਤੋਂ ਇਕੱਤੀ ਨਹੀਂ ਕੀਤੇ, ਬੱਤੀ ਨਹੀਂ ਕੀਤੇ, ਉਹਨੂੰ ਰਿਵਾਈਜ਼ ਨਹੀਂ ਕੀਤਾ ਅਤੇ ਉਹ ਅਜੇ ਉਸੇ ਤਰ੍ਹਾਂ ਚੱਲ ਰਿਹਾ। ਇਹ ਸਾਰੀ ਗੱਲ ਦੀ ਬੀ ਬੀ ਸੀ ਹਿੰਦੀ ਦੇ ਜਿਹੜੀ ਟੀਮ ਹੈ ਉਹਨੇ ਇਨਵੈਸਟੀਗੇਸ਼ਨ ਕਰ ਲਈ, ਘਰ ਘਰ ਜਾ ਕੇ ਯੂਪੀ ਦੇ ਪੰਜਾਹ ਜ਼ਿਲ੍ਹਿਆਂ 'ਚ ਗਏ ਉਹ, ਅੱਡ ਅੱਡ ਥਾਵਾਂ 'ਤੇ, ਅੱਡ ਸੌ ਤੋਂ ਵੱਧ ਪਰਿਵਾਰਾਂ ਨੂੰ ਮਿਲੇ ਜਿਹੜੇ ਇੱਕ ਦੂਜੇ ਤੋਂ ਸੁਣਨ ਕਰਕੇ, ਹੋਰ ਕਰਕੇ, ਤਸਦੀਕ ਕਰਕੇ ਕਿ ਜਿਹੜੇ ਬੰਦੇ ਮਾਰੇ ਗਏ ਉਹ ਕਹਿੰਦੇ ਹੈ ਵੀ ਘੱਟੋ ਘੱਟ ਬਿਆਸੀ ਬੰਦੇ ਤਾਂ ਮਾਰੇ ਗਏ, ਵੈਸੇ ਨੱਬੇ ਤੋਂ ਉੱਤੇ ਹੈ ਗਿਣਤੀ, ਕਿਉਂਕਿ ਉਹਨਾਂ ਦੀ ਹਾਲੇ ਅਸੀਂ ਪੂਰੀ ਸੌ ਪਰਸੈਂਟ ਤਸਦੀਕ ਨਹੀਂ ਕਰ ਸਕੇ, ਇਸ ਕਰਕੇ ਅਸੀਂ ਉਹਦੇ ਬਾਰੇ ਕਹਿੰਦੇ ਹਾਂ, ਪਰ ਉਹ ਆਲੇ ਦੁਆਲੇ ਦੇ ਜਿਹੜੇ ਸਾਰੀਆਂ ਗੱਲਾਂ ਨੇ ਉਹ ਦੱਸਦੀਆਂ ਨੇ ਵੀ ਸੌ ਤੋਂ ਵੱਧ ਮਰਾ ਮਰਿਆ। ਉਹਨਾਂ ਨੇ ਜਿਹੜੇ ਬੰਦੇ ਮਰੇ ਉਹਦੇ ਲਈ ਸਰਕਾਰ ਨੇ ਐਲਾਨ ਕੀਤਾ ਵੀ ਉਹਨਾਂ ਨੂੰ ਪੱਚੀ ਲੱਖ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ, ਉਹਨਾਂ ਦਾ ਪਰਿਵਾਰ ਜਿਹੜਾ ਬਚਦਾ ਹੈਗਾ ਪਿੱਛੇ। ਅਤੇ ਉਹਨਾਂ ਨੇ ਤਿੰਨ ਕੈਟੇਗਰੀਜ਼ ਦੇ ਵਿੱਚ ਉਹਨਾਂ ਬੰਦਿਆਂ ਨੂੰ ਵੰਡਿਆ। ਇੱਕ ਕੈਟੇਗਰੀ ਉਹ ਜਿਨ੍ਹਾਂ ਨੂੰ ਸਰਕਾਰ ਨੇ ਮੁਆਵਜ਼ਾ ਸਰਕਾਰੀ ਤਰੀਕੇ ਨਾਲ ਦਿੱਤਾ ਪੱਚੀ ਲੱਖ ਦਾ, ਉਹ ਬੰਦੇ ਹੈਗੇ ਆ ਸੈਂਤੀ।
ਗਿਣਤੀ ਤੀਹ ਮੰਨ ਰਹੇ ਹੈ, ਮੁਆਵਜ਼ਾ ਸੈਂਤੀ ਨੂੰ ਦੇ ਚੁੱਕੇ ਹੈ, ਪੱਚੀ ਲੱਖ ਚੈੱਕ ਰਾਹੀਂ ਜਾਂ ਕਿਸੇ ਆਨਲਾਈਨ ਟਰਾਂਸਫਰ ਰਾਹੀਂ, ਡਾਇਰੈਕਟ ਟਰਾਂਸਫਰ ਰਾਹੀਂ। ਦੂਜਾ ਕਿ ਜਿਹੜੇ ਬੰਦਿਆਂ ਨੂੰ ਮੁਆਵਜ਼ਾ ਤਾਂ ਦਿੱਤਾ ਪਰ ਕੈਸ਼ 'ਚ ਦਿੱਤਾ ਤਾਂ ਕਿ ਰਿਕਾਰਡ 'ਚ ਨਾ ਆਵੇ ਕਿਸੇ 'ਚ ਵੀ ਇਹ ਬੰਦੇ ਮਰੇ ਸੀਗੇ, ਉਹ ਛੱਤੀ ਬੰਦੇ ਹੈ ਜਿਨ੍ਹਾਂ ਨੂੰ ਪੰਜ ਪੰਜ ਲੱਖ ਮੁਆਵਜ਼ਾ ਮਿਲ ਗਿਆ। ਪੁਲਿਸ ਨੇ ਦਿੱਤਾ ਜਾ ਕੇ ਮੁਆਵਜ਼ਾ, ਉਹ ਵੀ ਨੋਟਾਂ 'ਚ ਦਿੱਤਾ, ਕੋਈ ਜਿਹੜਾ ਵੀ ਸੌ ਦਾ ਨੋਟ, ਕੋਈ ਪੰਜਾਹ ਦਾ ਨੋਟ, ਇਸ ਤਰ੍ਹਾਂ ਨਾਲ ਉਹਦੀਆਂ ਵੀਡੀਓ ਆਡੀਓਜ਼ ਹੈਗੀਆਂ ਨੇ ਉਹਨਾਂ ਕੋਲ ਬਣੀਆਂ ਹੋਈਆਂ ਜਿਨ੍ਹਾਂ ਨੂੰ ਉਹ ਮੁਆਵਜ਼ੇ ਦਿੱਤੇ ਆ। ਛੱਤੀ ਬੰਦੇ ਉਹ ਨੇ, ਜਾਣੀ ਬੀਬੀਸੀ ਦੀ ਟੀਮ ਨੇ ਇਸ ਗੱਲ ਦੀਆਂ ਤਸਦੀਕ ਕਰਨ ਤੋਂ ਬਾਅਦ ਪੂਰਾ ਫੇਰ ਇਹ ਅੰਕੜੇ ਦਿੱਤੇ ਹੈ। ਇੱਕ ਤੀਜੀ ਕੈਟਾਗਰੀ ਉਹ ਹੈ ਜਿਨ੍ਹਾਂ ਨੂੰ ਨਾ ਪੱਚੀ ਲੱਖ ਮੁਆਵਜ਼ਾ ਮਿਲਿਆ, ਨਾ ਪੰਜ ਲੱਖ ਮਿਲਿਆ, ਕੋਈ ਧੇਲਾ ਮਿਲਿਆ ਹੀ ਨਹੀਂਗਾ ਬਿਲਕੁਲ ਹੀ। ਉਹ ਉਹ ਜਿਹੜੀ ਗਿਣਤੀ ਹੈਗੀ ਹੈ ਉਹ ਉਹ ਵੀ ਕਾਫੀ ਵੱਡੀ ਗਿਣਤੀ ਹੈ ਵੀ ਜਿਨ੍ਹਾਂ ਦੇ ਵਿੱਚ ਜਿਹੜਾ ਹੈ ਕੋਈ ਮੁਆਵਜ਼ਾ ਨਹੀਂ ਮਿਲਿਆ, ਉਹ ਉੱਨੀ ਬੰਦੇ ਹੈ। ਉਹਨਾਂ ਉੱਨੀ ਬੰਦਿਆਂ ਚੋਂ ਇੱਕ ਬੰਦੇ ਨੇ ਇਲਾਹਾਬਾਦ 'ਚ ਹਾਈ ਕੋਰਟ 'ਚ ਕੇਸ ਕਰ ਦਿੱਤਾ। ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਉਹ ਸਾਂਝੀ ਕੀਤੀ ਸੀ ਗੱਲ, ਹਾਈ ਕੋਰਟ ਨੇ ਝਾੜਾਂ ਪਾਤੀਆਂ। ਹਾਈ ਕੋਰਟ ਨੇ ਫਿਰ ਯੂਪੀ ਦੀ ਸਰਕਾਰ ਨੂੰ ਹੁਣ ਹੁਕਮ ਕੀਤਾ ਹੈ ਵੀ ਜਿੰਨੇ ਵੀ ਬੰਦੇ ਮਰੇ ਉਹਨਾਂ ਸਾਰਿਆਂ ਦਾ ਡਾਟਾ ਸਾਡੇ ਕੋਲ ਲੈ ਕੇ ਆਓ। ਹੁਣ ਦੇਖਦੇ ਹਾਂ ਯੂਪੀ ਕੀ ਕਰਦੀ ਹੈ। ਦੋਸਤੋ, ਮੈਨੂੰ ਮੇਰੇ ਮਨ ਨੂੰ ਇੱਕ ਠੇਸ ਪਹੁੰਚਦੀ ਹੈ, ਮੈਂ ਉਸ ਤਰ੍ਹਾਂ ਦਾ ਕੱਟੜ ਧਾਰਮਿਕ ਬੰਦਾ ਨਹੀਂ ਹੈਗਾ, ਸੱਚੀ ਗੱਲ ਇਹ ਹੈ। ਸਾਰੇ ਧਰਮਾਂ ਦਾ ਸਤਿਕਾਰ ਬਹੁਤ ਕਰੀਦਾ, ਧਾਰਮਿਕ ਗੁਰੂਆਂ ਦਾ ਸਤਿਕਾਰ ਕਰੀਦਾ, ਲੋਕਾਂ ਦਾ ਸਤਿਕਾਰ ਕਰੀਦਾ, ਕਿਉਂਕਿ ਲੋਕ ਬਹੁਤ ਵੱਡੀ ਚੀਜ਼ ਹੈ। ਪਰ ਬੇਨਤੀ ਇਹ ਹੈ ਵੀ ਕੋਈ ਬੰਦੇ ਧਰਮ ਕਰਮ ਦੇ ਕੰਮ 'ਚ ਜਦ ਝੂਠ ਬੋਲੀ ਜਾਣ, ਫਿਰ ਉਹ ਧਰਮ ਮੰਨਣ ਵਾਲਿਆਂ ਦੇ ਉੱਤੇ ਤਾਂ ਸਾਨੂੰ ਸ਼ੱਕ ਕਰਨਾ ਹੀ ਚਾਹੀਦਾ ਵੀ ਉਹ ਧਰਮ ਨਹੀਂ ਮੰਨ ਰਹੇ, ਪਖੰਡ ਕਰ ਰਹੇ ਹੈ। ਬੰਦੇ ਗਏ ਆ ਉੱਥੇ, ਭੀੜ ਹੈ, ਭੀੜ ਦੇ ਵਿੱਚ ਭਗਦੜ ਮੱਚ ਗਈ, ਕੋਸ਼ਿਸ਼ ਹੋਣੀ ਚਾਹੀਦੀ ਸੀ ਵੀ ਉਹਦਾ ਇੰਤਜ਼ਾਮ ਹੁੰਦਾ ਨਾ ਮੱਚੇ, ਚਲੋ ਮੱਚ ਗਈ, ਬੰਦੇ ਮਰ ਗਏ, ਤੁਸੀਂ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਇਹ ਸੱਚ ਤਾਂ ਬੋਲ ਸਕਦੇ ਹੋ। ਧਰਮ ਯਾਰ ਸੱਚ ਬੋਲਣਾ ਵੀ ਨਹੀਂ ਤੁਹਾਨੂੰ ਸਿਖਾ ਰਿਹਾ, ਇੰਨਾ ਝੂਠ। ਤੇ ਉਹ ਵੀ ਬੰਦਾ ਜਿਹੜਾ ਆਪਦੇ ਆਪ ਨੂੰ ਯੋਗੀ ਕਹਾਉਂਦਾ, ਸੰਤ ਕਹਾਉਂਦਾ, ਸ਼ਰਮ ਆਉਣੀ ਚਾਹੀਦੀ ਹੈ, ਸੱਚੀ ਗੱਲ ਇਹ ਹੈ। ਮੈਂ ਬਹੁਤ ਮਨ ਦੁਖੀ ਹੁੰਦਾ ਇਹਨਾਂ ਲੋਕਾਂ ਤੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦੇ ਹਾਂ, ਪ੍ਰਧਾਨ ਮੰਤਰੀ ਮੋਦੀ ਜੀ ਤੇ ਉਹਨਾਂ ਦੀ ਸਮੁੱਚੀ ਸਰਕਾਰ ਮਨ ਦੀਆਂ ਬਾਤਾਂ ਕਰਦੀ ਹੈ, ਜਨ ਦੀ ਬਾਤ ਸੁਣਦੀ ਨਹੀਂ ਹੈ। ਪਰਸੋਂ ਬੰਬੇ ਦੇ ਵਿੱਚ ਇੱਕ ਟ੍ਰੇਨ ਦੇ ਵਿੱਚੋਂ ਡਿੱਗ ਕੇ ਤੇਰਾਂ ਜਣੇ ਡਿੱਗ ਗਏ, ਚਾਰ ਜਣਿਆਂ ਦੀ ਮੌਤ ਹੋ ਗਈ, ਨੌ ਜਣੇ ਸਖਤ ਜ਼ਖਮੀ ਹੈ। ਉਹਦੇ ਬਾਰੇ ਇੰਡੀਅਨ ਐਕਸਪ੍ਰੈਸ ਨੇ ਕੱਲ੍ਹ ਖਬਰ ਦਿੱਤੀ ਵੀ ਉੱਥੋਂ ਦਾ ਉਹਦੇ ਨਾਲ ਦੀਵਾ ਕਸਬਾ ਹੈਗਾ, ਉੱਥੋਂ ਦਾ ਇੱਕ ਬਸ਼ਿੰਦਾ ਜਿਹੜਾ ਹੈਗਾ ਆਨੰਦ ਮੂਰਤੀ ਪਾਟਿਲ ਹੈ ਉਹਦਾ ਨਾਂ, ਉਹ ਐਕਟਿਵਿਸਟ ਹੈ। ਉਹਨੇ ਦੇਖਿਆ ਵੀ ਇਹ ਜਿਸ ਤਰ੍ਹਾਂ ਨਾਲ ਲੋਕ ਟ੍ਰੇਨਾਂ 'ਤੇ ਜਾਂਦੇ ਹੈ, ਵੀ ਜਿਵੇਂ ਇੱਥੇ ਮੋੜ ਪੈਂਦਾ ਤੇ ਜਿਸ ਤਰ੍ਹਾਂ ਦੀ ਸਪੀਡ ਹੁੰਦੀ ਹੈ, ਜਿਸ ਤਰ੍ਹਾਂ ਉਹਦੇ 'ਚ ਝਟਕਾ ਪੈਂਦਾ, ਵੀ ਲੋਕ ਮਰ ਸਕਦੇ ਆ, ਡਿੱਗ ਸਕਦੇ ਹੈ, ਹਾਦਸੇ ਹੋ ਸਕਦੇ ਹੈ।
ਉਹਨੇ ਫਿਕਰਮੰਦੀ ਦੇ ਨਾਲ ਫਰਵਰੀ ਦੋ ਹਜ਼ਾਰ ਪੱਚੀ ਚ, ਅੱਜ ਤੋਂ ਚਾਰ ਮਹੀਨੇ ਪਹਿਲਾਂ, ਮਾਨਯੋਗ ਰੇਲ ਮੰਤਰੀ ਨੂੰ ਲਿਖਿਆ ਤੇ ਉੱਥੋਂ ਦਾ ਜਿਹੜਾ ਸੈਂਟਰਲ ਰੇਲਵੇ ਦਾ ਜਿਹੜਾ ਰੇਲਵੇ ਅਧਿਕਾਰੀ ਹੈ ਉਹਨਾਂ ਨੂੰ ਲਿਖਿਆ ਵੀ ਇਹ ਹਾਦਸਾ ਹੋ ਸਕਦਾ, ਇਹਦਾ ਬਚਾਅ ਕਰਨ ਦੀ ਲੋੜ ਹੈ। ਨਾ ਰੇਲਵੇ ਮੰਤਰ ਦੇ ਮੰਤਰੀ ਦੇ ਕੰਨ ਤੇ ਜੂੰ ਸਰਕਣੀ ਸੀ ਤੇ ਨਾ ਉਹਨਾਂ ਦੇ ਸਰਕਣੀ ਸੀ, ਜਿਹੜੇ ਮਾਵਾਂ ਦੇ ਪੁੱਤ ਮਰ ਗਏ, ਕਿਸੇ ਬੱਚਿਆਂ ਦੇ ਪਿਓ ਮਰ ਗਏ ਜਾਂ ਕੋਈ ਹੋਰ, ਉਹ ਰੋਂਦੇ ਫਿਰ ਰਹੇ ਹੈ। ਪਰ ਕਿਉਂਕਿ ਮਨ ਦੀਆਂ ਬਾਤਾਂ ਕਰਨ ਵਾਲਿਆਂ ਨੂੰ ਜਾਂਦੀਆਂ ਬਾਤਾਂ ਸੁਣਦੀਆਂ ਨਹੀਂ ਤੇ ਨਾ ਹੀ ਉਹਨਾਂ ਦੀ ਆਦਤ ਰਹੀ ਹੈ। ਅਗਲੀ ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਬੜੀ ਦੁਖਦਾਈ ਹੈ। ਉਹ ਵੀ ਗੱਲ ਵੀ ਸਾਨੂੰ ਆਮ ਹੀ ਪਤਾ ਹੈ ਵੀ ਸਾਡਾ ਜਿਹੜਾ ਉੱਨੀ ਸੌ ਸੰਤਾਲੀ ਹੋਇਆ, ਉਹਦੇ 'ਚ ਸਾਡਾ ਦੁਰਭਾਗ ਹੈ ਦੇਸ਼ ਦਾ, ਸਮੁੱਚੇ ਲੋਕਾਂ ਦਾ, ਕਿ ਉਹਦੇ 'ਚ ਬਹੁਤ ਜ਼ਿਆਦਾ ਬੰਗਲਾਦੇਸ਼ ਵਾਲੇ ਪਾਸੇ ਬੰਗਾਲ ਤੇ ਪੰਜਾਬ ਵੰਡੇ ਵੀ ਗਏ, ਵੱਢੇ ਵੀ ਗਏ, ਟੁੱਕੇ ਵੀ ਗਏ, ਨੁਕਸਾਨ ਵੀ ਹੋਇਆ। ਜੇ ਓਨਾ ਹੀ ਹੁੰਦਾ ਸ਼ਾਇਦ ਔਖੇ ਸੌਖੇ ਦਿਲ ਤੇ ਪੱਥਰ ਰੱਖ ਕੇ ਅਸੀਂ ਉਹਨੂੰ ਝੱਲ ਲੈਂਦੇ, ਪਰ ਉਹਦੇ ਜ਼ਖਮ ਤਾਂ ਸਦਾ ਰਿਸਦੇ ਰਹਿੰਦੇ ਆ। ਕਦੇ ਅਸੀਂ ਸੁਣਦੇ ਹਾਂ ਵੀ ਪਾਕਿਸਤਾਨ ਦੇ ਵਿੱਚ ਹਿੰਦੂਆਂ ਮੁਸਲਮਾਨਾਂ ਤੇ ਜ਼ੁਲਮ ਹੁੰਦਾ ਹੈ, ਚਾਹੇ ਉਹ ਘਟਨਾਵਾਂ ਘੱਟ ਹੋਣ ਚਾਹੇ ਵੱਧ ਹੋਣ, ਦੁਖਦਾਈ ਬਹੁਤ ਹੈ। ਕਦੇ ਅਸੀਂ ਬੰਗਲਾਦੇਸ਼ ਦੇ ਬਾਰੇ ਚ ਸੁਣਦੇ ਹਾਂ, ਉੱਥੇ ਕੋਈ ਹੋਰ ਗੜਬੜਾਂ ਹੁੰਦੀਆਂ ਨੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਬੜੀਆਂ ਦੁਖਦਾਈ ਨੇ, ਉਜਾੜੇ ਹੁੰਦੇ ਆ। ਕਦੇ ਸਾਡੇ ਭਾਰਤ ਦੇ ਵਿੱਚ ਜਾਣ ਬੁੱਝ ਕੇ ਜਿਹੜੀਆਂ ਇੱਕ ਸੰਸਥਾਵਾਂ ਨੇ ਪਿਛਲੇ ਬਹੁਤ ਸਾਲਾਂ ਤੋਂ ਲੱਗੀਆਂ ਹੋਈਆਂ, ਉਹ ਉਹਨਾਂ ਨੂੰ ਜਾਣ ਬੁੱਝ ਕੇ ਕਦੇ ਗਊ ਮਾਸ ਦੇ ਨਾਂ ਤੇ ਤੇ ਕਦੇ ਕਦੇ ਉਹਨਾਂ ਦੇ ਘਰਾਂ ਦੇ ਨਾਂ ਦੇ ਉੱਤੇ, ਕਦੇ ਉਹਨਾਂ ਦੇ ਨਾਵਾਂ ਦੇ ਉੱਤੇ, ਕਦੇ ਕਿਸੇ ਬਹਾਨੇ ਕਦੇ ਕਿਸੇ ਬਹਾਨੇ ਉਹਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਦਰਸਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੈ। ਅਜਿਹੇ ਹੀ ਕੁਝ ਪਰਿਵਾਰ ਪਾਕਿਸਤਾਨ ਤੋਂ ਹਿੰਦੂ ਪਰਿਵਾਰ ਉੱਜੜ ਕੇ ਆਏ ਦੋ ਹਜ਼ਾਰ ਗਿਆਰਾਂ 'ਚ ਤੇ ਦਿੱਲੀ ਜਿਹੜਾ ਮਜਨੂ ਦਾ ਟਿੱਲਾ ਗੁਰਦੁਆਰਾ ਸਾਹਿਬ ਹੈ ਉਹਦੇ ਨੇੜੇ ਕਿਸੇ ਕਲੋਨੀ ਵਸਾ ਕੇ ਵਿਚਾਰੇ ਝੁੱਗੀਆਂ 'ਚ ਰਹਿਣ ਲੱਗ ਗਏ। ਸਰਕਾਰ ਨੇ ਸੀ ਏ ਦੇ ਰਾਹੀਂ ਕੁਝ ਲੋਕਾਂ ਨੂੰ, ਥੋੜ੍ਹੇ ਲੋਕਾਂ ਨੂੰ ਨਾਗਰਿਕਤਾ ਵੀ ਦੇਤੀ। ਨਾਗਰਿਕਤਾ ਮਿਲਣ ਨਾਲ ਨਾ ਰੁਜ਼ਗਾਰ ਮਿਲ ਰਿਹਾ ਹੈ ਤੇ ਨਾ ਹੀ ਘਰ ਮਿਲ ਰਿਹਾ ਹੈ। ਜਿਹੜੀਆਂ ਉਹਨਾਂ ਦੀਆਂ ਝੁੱਗੀਆਂ ਨੇ, ਪਹਿਲਾਂ ਕੁਝ ਦਿਨ ਪਹਿਲਾਂ ਮਦਰਾਸੀ ਕਲੋਨੀ ਢਾਹੀ ਹੈ, ਮਦਰਾਸ ਤੋਂ ਆ ਕੇ ਬਹੁਤ ਸਾਲਾਂ ਦਹਾਕਿਆਂ ਪਹਿਲਾਂ ਲੋਕ ਵਸੇ ਸੀ, ਬੇਰਹਿਮੀ ਨਾਲ ਉਜਾੜ ਤੇ। ਕੁਝ ਲੋਕਾਂ ਨੂੰ ਬਦਲਵਾਂ ਥਾਂ ਦੇ ਰਿਹਾ, ਕੁਛ ਅਜੇ ਭਟਕਦੇ ਫਿਰਦੇ ਹੈ। ਇਸੇ ਤਰ੍ਹਾਂ ਬਾਲਟਾ ਹਾਊਸ ਹੈ, ਬਾਟਲਾ ਹਾਊਸ ਹੈ, ਉੱਥੇ ਦੀ ਹਾਲ ਹੈ। ਹੁਣ ਇਹ ਜਿਹੜੇ ਹਿੰਦੂ ਪਰਿਵਾਰ ਆ ਕੇ ਵਸੇ ਆ ਵਿਚਾਰੇ, ਇਹਨਾਂ ਨੂੰ ਵੀ ਉਜਾੜਨ ਦਾ ਸਕੀਮ ਬਣ ਗਈ। ਦੇਖੀਏ ਕਿਤੇ ਇੱਕ ਥਾਂ ਤੋਂ ਉੱਜੜ ਕੇ ਦੂਜੀ ਥਾਂ ਤੋਂ ਉੱਜੜਨਾ ਨਾ ਪੈ ਜੇ, ਬਹੁਤ ਦੁਖਦਾਈ ਲੱਗਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।